ਨੇੜੀ ਕੋ ਸੜਕ ਹਾਸਾ ਜਿਸ ਵਿੱਚ ਇੱਕ ਨੌਜਵਾਨ ਦੀ ਗਈ ਜਾਨ ਮੋਟਰਸਾਈਕਲ ਤੇ ਜਾ ਰਹੇ ਨੌਜਵਾਨਾਂ ਤੇ ਡਿੱਗ ਗਿਆ ਦਰਖਤ ਇੱਕ ਦੀ ਮੌਤ ਦੂਜਾ ਗੰਭੀਰ ਰੂਕ ਵਿੱਚ ਜ਼ਖਮੀ ਭਿੱਖੀਵਿੰਡ ਤੋਂ ਦਿਆਲਪੁਰਾ ਜਾ ਰਹੇ ਨੌਜਵਾਨਾਂ ਉੱਪਰ ਦਰਖਤ ਡਿੱਗਣ ਨਾਲ ਇੱਕ ਦੀ ਮੌਤ ਤੇ ਦੂਜਾ ਗੰਭੀਰ ਜ਼ਖਮੀ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ Laash ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਆਰੰਭ ਸਵੇਰੇ ਤੜਕੇ ਤੋਂ ਪੈ ਰਹੀ ਭਾਰੀ ਮੀਂਹ ਕਾਰਨ ਪਿੱਖੀਵਿੰਡ ਦੇ ਪੱਟੀ ਰੋਡ ਤੇ ਸਥਿਤ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਦੋ ਨੌਜਵਾਨਾਂ ਨਾਲ ਇੱਕ ਵੱਡਾ ਹਾਦਸਾ ਵਾਪਰਿਆ ਜਿਸ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਜਦਕਿ ਦੂਜਾ ਹਸਪਤਾਲ ਵਿੱਚ ਜੇਰੇ ਇਲਾਜ ਹੈ ਮ੍ਰਿਤਕ ਦੀ ਪਛਾਣ ਦਵਿੰਦਰ ਸਿੰਘ ਪੁੱਤਰ ਹੀਰਾ ਸਿੰਘ ਵਾਸੀ ਝੁੱਗੀਆਂ ਨੂਰ ਮੁਹੰਮਦ ਵਜੋਂ ਕੋਈ ਹੈ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਤੁਸੀਂ ਵੀ ਸੁਣੋ। ਭਾਜੀ ਕੀ ਨਾਮ ਤੁਹਾਡਾ ਜੀ? ਮੇਰਾ ਨਾਮ ਯਾਦਵਨ ਸਿੰਘ ਜੀ। ਭਾਜੀ ਕੀ ਗੱਲ ਹੋਈ ਹੈ ਜਿਹੜੀ ਜੀ? ਇਹ ਵਿੱਚ 3:27 ਤੇ ਅਸੀਂ ਖੀਮਰ ਤੋਂ ਆਪਣੇ ਘਰ ਨੂੰ ਜਾ ਰਹੇ ਹਰੀ ਗੇ ਰੋਡ ਤੇ ਜਾ ਰਹੇ ਸੀ। ਇਹ ਅਚਾਨਕ ਰੁਕ ਡਿੱਗਾ 3:29 ਮਿੰਟ ਦੇ ਮੁੰਡੇ ਦੇ ਸਿਰ ਰਜ ਰੁਕਵਾ ਬੱਜੇ ਦੇ ਚਹੇ ਦੇ ਦਿੱਸਿਆ ਚਲਿਆ। ਤੋਂ ਮੌਕੇ ਤੇ ਡਾਕਟਰ ਹੋ ਗਏ। ਤੇ ਮੈਂ ਉਹਨਾਂ ਦੇ ਬੈਕ ਸ਼ਾਟ ਦੇ ਪਿੱਛੇ ਆ ਰਿਹਾ ਸੀ। ਰੁਕ ਆਪਣੇ ਆਪ ਡਿੱਗਾ ਜੀ। ਆਪਣੇ ਆਪ ਡਿੱਗਾ ਵੀਰੇ। ਕਿੰਨੇ ਜਣੇ ਸੀਗੇ? ਇਹ ਵੀਰੇ 2 ਜਣੇ। ਇਹ ਇੱਕ ਦੀ ਮੌਕੇ ਤੇ ਮੌਤ ਹੋ ਗਈ। ਹਾਂਜੀ ਇੱਕ ਦੀ ਮੌਕੇ ਤੇ ਮੌਤ ਹੋ ਗਈ ਹੈ ਜਿਹੜਾ ਦੂਜਾ ਦੂਜੇ ਨੂੰ ਹਸਤਾ ਵਾਲਾ ਰੈਫਰ ਕੀਤਾ ਗਿਆ। ਤੇ ਮੌਕੇ ਤੇ ਆਪਣੇ ਪੰਜਾਬ ਪੁਲਿਸ ਪਹੁੰਚੀ। ਹਾਂ ਮਲਾਜਮ ਇਧਰੋਂ ਆ ਰਿਹਾ ਸੀ ਕਿ ਡਿਊਟੀ ਦੇ ਸ਼ਾਦ ਉਹੋ ਹੀ ਆਇਆ ਉਸ ਤੋਂ ਬਾਅਦ ਹੋਰ ਆਇਆ ਮਲਾਜਮ। ਚਲੋ ਜਿੰਨੇ ਵੀ ਬੋਲ ਐਸੇ ਸਾਰੇ ਮੌਕੇ ਤੇ ਪਹੁੰਚ ਗਏ ਤੋਂ ਕਾਲ ਕੀਤੇ ਹਨ ਆ ਗਏ। ਇਹ ਕਿੰਨਾਂ ਦੀ ਅੰਗੇਲੀ ਮੰਨੀ ਜਾ ਸਕਦੀ ਹੈ? ਇਹ ਦੀ ਜਗਲਾਲ ਨਗਰ ਦੀ ਅੰਗੇਲੀ ਹੈ। ਵਾਧੂ ਰੋਕ ਗਲੇ ਹੁੰਦਾ ਹੈ ਬੜੀ ਦਾ ਚਾਂਸ ਦੇ ਪਰ ਕੋਈ ਕਾਰਵਾਈ ਨਹੀਂ ਬਿਜਨੇ ਮਰਜ਼ੀ ਤੁਸੀਂ ਬੋਲੀ ਜੋ ਮਰਜ਼ੀ ਕਰਿਓ ਕੁਛ ਨਹੀਂ ਜੇ ਹੁੰਦਾ। ਇਹ بڑے ਐਕਸੀਡੈਂਟੋਂ ਦੇ ਬੜਾ ਕੁਝ ਨਾ ਕੁਛ ਨਹੀਂ ਜੇ ਹੁੰਦਾ ਸਿਰਫ ਤਨਖਾਹ ਵਾਸਤਾ ਜੋ ਰਾਜਾ ਮੁੰਡਾ ਦਾ ਮੇਰਾ ਕੰਮ ਕਰਦਾ ਹਾਂ ਹਾਂਜੀ ਰੁੱਖ ਮੌਕੇ ਤੇ ਵੇਖਿਆ ਤਾਂ ਕਰਕੇ ਪਤਾ ਲੱਗਾ ਤੇ ਰੁੱਖ ਡਿੱਗਾ ਹੈ ਪਿੰਡੋਂ ਸਾਨੂੰ ਫੋਨ ਗਿਆ ਵਾ ਉੱਥੇ ਫੋਟੋ ਕਰੀਆ ਤੇ ਉਸੇ ਵੇਲੇ ਅਸੀਂ ਜਾ ਕੇ ਵੇਖਿਆ ਤੇ ਪੁਰਸ਼ ਨੂੰ ਭਜਾ ਲਿਆ ਤੋ ਜੀ ਮੇਰਾ ਮੁੰਡਾ ਵੀ ਤੇ ਮੈਂ ਵੀ ਦੋਵੇਂ ਅੱਗ ਵੱਡੀ ਆਏ ਆਏ ਉਹ ਮੇਰੇ ਤੋਂ ਪਹਿਲੇ ਆ ਗਿਆ ਮੈਂ ਮਗਰਾ ਸੀ ਮੇਰੇ ਆਉਣ ਤੋਂ ਮੁੰਡਾ ਪਹਿਲਾਂ ਲੈ ਗਿਆ ਸੀ ਬਾਅਦ ਵਿੱਚ ਅਸੀਂ ਇੱਥੋਂ ਦੇਖ ਕੇ ਗਏ ਮੈਂ ਇਹ ਮੁੰਡੇ ਦੇ ਮੂੰਹ ਚੁੱਕ ਕੇ ਵੇਖਿਆ ਇਹ ਵਿਚਾਰਾ ਨਹੀਂ ਹੈਗਾ ਤੇ ਫੇਰ ਹਸਪਤਲ ਦੇ ਕੇ ਆਏ ਹੁਣ ਮਤ ਖਤਰੇ ਤੋਂ ਬਾਹਰ ਵੀਰੇ ਕੇ ਨਹੀਂ ਨਹੀਂ ਜੀ ਖਤਰੇ ਤੋਂ ਕਿਰਪਾ ਤਾਂ ਜੀ ਸ਼ਾਇਦ ਉਹ ਸਾਰਾ ਸੁਰ ਤੋਂ ਥੋੜੀ ਥੋੜੀ ਜੀ ਜੀ ਚਰਨ ਸਿੰਘ ਇਹ ਜਿਹੜੇ ਅੱਜ ਐਕਸੀਡੈਂਟ ਹੋਇਆ ਵਾ ਕਿ ਕੀ ਲੱਗਦਾ ਤੁਹਾਡੇ ਜਿਹੜਾ ਬੱਚਾ ਹਸਪਤਲ ਦਾਖਲ ਨੇ ਇਹ ਆਪਣਾ ਪੋਤਰਾ ਜੀ ਕੀ ਗੱਲ ਹੋਈ ਹੈ ਕੋਈ ਦੱਸਿਆ ਉਹਨਾਂ ਨੇ ਪਤਾ ਨਹੀਂ ਜੀ ਉਹ ਅੰਦੇ ਸਾਨੂੰ ਪਤਾ ਨਹੀਂ ਕੀ ਹੋ ਗਿਆ ਨਕੀ ਜਿੱਤ ਰਹਿ ਜਾਂਦੇ ਪੁੱਤ ਕਿੱਥੋਂ ਆ ਰਹੇ ਸੀ ਪਿੱਕੀ ਬਣਾ ਤੇ ਕਿੱਧਰ ਨੂੰ ਜਾ ਰਹੇ ਸੀ ਪਿੰਡ ਨੂੰ ਜਾਂਦੇ ਪੁੱਤਾਂ ਨੂੰ ਤੇ ਦਰਸ਼ ਦੇ ਗੰਦੇ ਨਾਲ ਹੀ ਸਾਰਾ ਹੋਇਆ ਜੀ ਹਾਂ ਜੀ ਇਹ ਕੀ ਤੁਸੀਂ ਮੰਗ ਕਰਦੇ ਆ ਕਿ ਖਾ ਵੀ ਕਿੰਨੀ ਦੀ ਗਲਤੀ ਹੈ ਗਲਤੀ ਕੀ ਦੀ ਜੇ ਜਦੋਂ ਪਤਾ ਹੀ ਕੋਈ ਨਹੀਂ ਤਾਂ ਗਲਤੀ ਕਿਹਦੀ ਕਰੀਏ ਸਬੂਤ ਹੀ ਕੋਈ ਨਹੀਂ ਹੈ ਇੱਕ ਇਵੈਂਟ ਵਿਖੇ ਪੱਟੀ ਰੋਡ ਤੇ ਇੱਕ ਦਰਖਤ ਦੇਖ ਕੇ ਨੌਜਵਾਨ ਦੀ ਮੌਤ ਹੋਈ ਹੈ ਕੀ ਇਹ ਸਾਰਾ ਮਸਲਾ ਸਰ ਇਹ ਸਰ ਤੁਹਾਨੂੰ ਸੂਚਨਾ ਮਿਲੀ ਹੈ ਵੀ ਇੱਥੇ ਮੁੰਡੇ ਬਿਆਲਪੁਰ ਤੋਂ ਭਿੱਖੀਵਾਂਡ ਤੋਂ ਬਿਆਲਪੁਰੇ ਨੂੰ ਜਾ ਰਹੇ ਆ ਤੇ ਇੱਕ ਦਰਖਤ ਦਾ ਜਿਹੜਾ ਹੈਗਾ ਉਹ ਡਿੱਗਣ ਦੇ ਕਰਕੇ ਮੁੰਡੇ ਦੀ ਮੌਤ ਹੋਈ ਹੈ ਤੇ ਬਾਕੀ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ ਜੋ ਕਹਿਣਗੇ ਉਹਦੇ ਅਨੁਸਾਰ ਕਾਰਵਾਈ ਅਮਲ ਵਿੱਚ ਪਿਆ ਸਰ ਕਿੰਨੇ ਜਣੇ ਸੀ ਮੋਟਰਸਾਈਕਲ ਤੇ ਦੋ ਜਣੇ ਜੀ ਜੀ ਇੱਕ ਦੀ ਦੀ ਮੌਕੇ ਤੇ ਡੈਥ ਹੋ ਗਈ ਦੂਜਾ ਜੀ ਦੂਜਾ ਨੰਨ ਦਾ ਸਤਲ ਜਿੱਧੜਿਆ ਜੀ ਉਹਦਾ ਦਲਸਾ ਤੋਂ ਪੁਸ਼ਟੀ ਮਤਲਬ ਹਾਲਚਾਂ ਚ ਜਾਂਦੀ ਹੈ ਵੀ ਕੀ ਹੈ